ਘਰ ਵਿੱਚ ਬੈਠੀ ਦੇਖ ਕੇ ਮੈਨੂੰ ਭਾਬੀ ਵੀਰ ਨਾ ਜਰਦੇ। ਨਵੇਂ ਵਿਆਹ ਦੇ ਲਾ ਬਹਾਨੇ ਰਹਿਣ ਮੇਰੇ ਨਾਲ ਲੜਦੇ। ਸਮਝ ਨਾ ਆਵੇ ਮੈਨੂੰ, ਮੈਂ ਹੁਣ ਕਿਸ ਨੂੰ ਕੀ ਸਮਝਾਵਾਂ, ਕਿਸ ਨੂੰ ਕੀ ਸਮਝਾਵਾਂ। ਦੁੱਖਾਂ ਦੇ ਵਿੱਚ ਪੈ ਗਈ ਏ ਜ਼ਿੰਦਗੀ, ਹਰ ਵੇਲੇ ਕੁਰਲਾਵਾਂ, ਹਰ ਵੇਲੇ ਕੁਰਲਾਵਾਂ।
ਇਹਨੂੰ ਕਮਜਾਤ ਨੂੰ ਖਣੀ ਕਿੱਥੋਂ ਪਿਣਸ ਪੈ ਗਈ ਆ ਮੇਰੀ ਪਲੈਨਿੰਗ ਦੀ। ਪਤਾ ਨਹੀਂ ਆ ਵੀ ਹੁਣ ਇਹਨੇ ਮੂੰਹੋਂ ਕੀ ਫੁੱਟ ਦੇਣਾ ਇੱਥੇ ਤੇ ਮੈਨੂੰ ਮਾਮੀ ਮਾਮੇ ਦੇ ਸਾਹਮਣੇ ਨਾ ਝੂਠਿਆਂ ਕਰ ਦੇਣਾ ਵਾ। ਇਹ ਤੋਂ ਪਹਿਲਾਂ ਵੀ ਇਹ ਕੁਝ ਬੋਲੇ, ਮੈਨੂੰ ਕੋਈ ਨਾ ਕੋਈ ਸਕੀਮ ਨਾ ਲਾਉਣੀ ਪੈਣੀ ਆ। ਨਹੀਂ, ਮੈਨੂੰ ਪਹਿਲਾਂ ਤੂੰ ਇਹ ਦੱਸ ਵੀ ਤੈਨੂੰ ਕਿੰਨੇ ਕਹਿਤਾ ਵੀ ਕੁੜੀ ਅਹੀਂ ਰੱਖਣੀ ਆ ਤੇ ਕੰਮ ਕਰਾਉਣਾ ਵਾ ਤੇ ਤੈਨੂੰ ਕੱਲੀ ਨੂੰ ਸਹੁਰੇ ਤੋਰ ਦੇਣਾ? ਤੂੰ ਜਿਹੜਾ ਉੱਥੇ ਇੰਨਾ ਢੰਡੋਰਾ ਪਿੱਟ ਕੇ ਆਈ ਸੱਸ ਦੇ ਸਾਹਮਣੇ।
ਮੈਨੂੰ ਕਿੰਨੇ ਦੱਸਣਾ ਆ? ਮੇਰਾ ਕਿਹੜਾ ਘਰ ਦੇ ਵਿੱਚ ਕੋਈ ਆਪਣਾ ਹੈਗਾ ਜਿੰਨੇ ਮੈਨੂੰ ਦੱਸਣਾ, ਜਿਹਨੂੰ ਮੇਰੀ ਫਿਕਰ ਆ। ਮੈਨੂੰ ਤੇ ਰੱਬ ਵੱਲੋਂ ਹੀ ਪਤਾ ਲੱਗ ਗਿਆ ਆ। ਰੱਬ ਹੀ ਆ ਜਿਹੜਾ ਮੈਨੂੰ ਦੱਸਦਾ ਸਾਰਾ ਕੁਝ, ਤੁਹਾਡੀਆਂ ਪਲੈਨਿੰਗਾਂ।
ਆਹੋ, ਰੱਬ ਤੇਰਾ ਖਬਰੀ ਆ ਨਾ ਜਿਹੜਾ ਤੈਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਵਾ।
ਨੀ ਹਾਂ ਕੀ ਜਵਾਬ ਹੋਇਆ? ਜੇ ਤੇ ਤੈਨੂੰ ਕਿਸੇ ਨੇ ਕੁਛ ਕਿਹਾ ਵਾ ਨਾ, ਤੇ ਉਹਦਾ ਨਾਂ ਲੈ ਕੇ ਦੱਸ, ਐਵੇਂ ਆਪਣੇ ਮਨੋਂ ਨਾ ਗੱਲਾਂ ਬਣਾਈ ਜਾ।
ਨਹੀਂ ਨਹੀਂ ਮਾਮੀ ਜੀ, ਐਡੀ ਵੀ ਗੱਲ ਨਹੀਂ ਹੈਗੀ ਕਿ ਮੈਂ ਹਵਾ 'ਚ ਹੀ ਤੀਰ ਮਾਰੀ ਜਾਨੀ ਆ। ਜੇ ਮੈਨੂੰ ਕੁਛ ਪਤਾ ਲੱਗਾ ਹੀ ਆ ਕਿਸੇ ਤੋਂ ਤੇ ਫੇਰ ਹੀ ਮੈਂ ਇਹ ਗੱਲ ਕੀਤੀ ਆ ਤੇ ਫੇਰ ਹੀ ਮੈਂ ਇਹ ਫੈਸਲਾ ਲਿਆ ਆ। ਮੈਨੂੰ ਤਾਂ ਸ਼ੈਰੀ ਕੋਲੋਂ ਪਤਾ ਲੱਗਾ ਇਹਨਾਂ ਦੀ ਸਾਰੀਆਂ ਗੱਲਾਂ ਦਾ।
ਸ਼ੈਰੀ ਕੋਲੋਂ? ਉਹ ਸ਼ੈਰੀ ਤੇ ਨਿਆਣਾ, ਉਹਨੂੰ ਇਹਨਾਂ ਗੱਲਾਂ ਦਾ ਕੀ ਪਤਾ ਵਾ?
ਆ ਵੇਖ ਲਓ ਮਾਮਾ ਜੀ, ਆਪਣੀ ਉਮਰ ਦਾ ਤੇ ਨਿਆਣਿਆਂ ਦੀ ਉਮਰ ਦਾ ਮਾਸਾ ਵੀ ਲਿਹਾਜ਼ ਵੀ ਨਹੀਂ ਕਰਦੀ। ਉਹ 10 ਸਾਲਾਂ ਦਾ ਤੇ ਇਹਦੀ ਉਮਰ ਕਿੱਥੇ?
ਭਾਬੀ, ਇੰਨਾ ਤੇ ਮੈਨੂੰ ਵੀ ਪਤਾ ਕਿ ਸ਼ੈਰੀ ਨਿਆਣਾ ਵਾ, ਪਰ ਗੱਲ ਇੱਥੇ ਨਾ ਤੇ ਨਿਆਣਪੁਣੇ ਦੀ ਆ ਤੇ ਨਾ ਉਮਰਾਂ ਦੀ ਆ। ਉਹ ਗੱਲ ਤੇ ਗੱਲ ਹੀ ਆ ਨਾ ਜਿਹੜੀ ਗੱਲ ਹੋਣ ਡਈ ਆ, ਤੇ ਉਹ ਤੇ ਮੈਨੂੰ ਰੱਬ ਵੱਲੋਂ ਪਤਾ ਲੱਗ ਗਈ। ਉਹ ਸਿਆਣੇ ਕਹਿੰਦੇ ਹੁੰਦੇ ਆ ਨਾ ਕਿ ਬੱਚੇ ਜਿਹੜੇ ਰੱਬ ਦਾ ਰੂਪ ਹੁੰਦੇ ਆ, ਹਮੇਸ਼ਾ ਹੀ ਸੱਚ ਬੋਲਦੇ ਆ, ਬੱਚੇ ਕਦੀ ਝੂਠ ਨਹੀਂ ਬੋਲ ਸਕਦੇ। ਉਹ ਤੇ ਮੈਂ ਪਿਛਲੇ ਅੰਦਰ ਕੰਮ ਕਰਨ ਡਈ ਸੀ ਤੇ ਅਚਾਨਕ ਹੀ ਵੇਖ ਲਿਆ, ਕੁੜੀ ਨੂੰ ਕਹਿੰਦਾ ਵੀ ਇੱਥੇ ਪਾਣੀ ਦਾ ਗਲਾਸ ਪਿਆ, ਚੁੱਕ ਕੇ ਤੇ ਚੱਲ ਰਸੋਈ 'ਚ ਰੱਖ ਕੇ ਆ।
ਤੇ ਲੈ, ਤੇ ਫੇਰ ਕੀ ਹੋ ਗਿਆ? ਪਾਣੀ ਦਾ ਗਲਾਸ ਹੀ ਰੱਖਣ ਨੂੰ ਕਹਿਤਾ ਸੀ।
ਰੱਖਣ ਨੂੰ ਨਹੀਂ ਕਹਿਤਾ, ਜਿਹੜੇ ਤਰੀਕੇ ਨਾਲ ਉਹਨੇ ਕਿਹਾ ਨਾ, ਉਹ ਮੈਂ ਵੇਖਿਆ, ਉਹ ਮੇਰਾ ਹੀ ਢਿੱਡ ਸਮਝ ਸਕਦਾ ਕਿਉਂਕਿ ਮੈਂ ਇੱਕ ਮਾਂ ਵਾਂ। ਉਹ ਜਿਹੜੇ ਤਰੀਕੇ ਨਾਲ ਕੁੜੀ ਨੂੰ ਕਹਿਣ ਡਿਆ ਸੀ ਨਾ, ਝਾੜੂ ਲਿਆ ਬਾਹਰੋਂ, ਪੋਚਾ ਲਿਆ, ਇੱਥੇ ਕੰਮ ਕਰ, ਭਾਂਡੇ ਮਾਂਜ, ਆਹ ਕੰਮ ਕਰ, ਉਹ ਕਰ। ਜਦੋਂ ਉਹਨੂੰ ਮੈਂ ਪੁੱਛਿਆ ਵੀ ਪੁੱਤ ਤੂੰ ਇਦਾਂ ਦੀਆਂ ਗੱਲਾਂ ਕਿਉਂ ਕਰਨ ਡਿਆ, ਤੇਰੀ ਨਿੱਕੀ ਜੀ ਭੈਣ ਵਾ, ਪਹਿਲਾਂ ਤੇ ਤੂੰ ਕਦੇ ਇਹੋ ਜਿਹੀਆਂ ਗੱਲਾਂ ਕੀਤੀਆਂ ਨਹੀਂ। ਤੇ ਉਹਨੇ ਪੈਂਦਿਆਂ ਹੀ ਤੁਹਾਡਾ ਨਾਂ ਲਿਆ ਕਿ ਮੰਮੀ ਪਾਪਾ ਗੱਲਾਂ ਕਰਦੇ ਸੀ ਕਿ ਭੂਈ ਦਾ ਤੇ ਵਿਆਹ ਹੋ ਜਾਣਾ ਵਾ ਤੇ ਕੁੜੀ ਨੂੰ ਹੀ ਆਪਣੇ ਕੋਲ ਰੱਖਣਾ ਵਾ ਤੇ ਇਹ ਸਾਡੀ ਨੌਕਰਾਣੀ ਬਣ ਕੇ ਰਹੂਗੀ।
ਉਹ ਜਾ ਨੀ ਭੈਣਾ, ਆ ਵੇਖ ਲੋ ਕਿੱਧਰ ਦੀਆਂ ਗੱਲਾਂ ਕਿੱਧਰ ਲੈ ਗਈ। ਨੀ ਭੈਣਾ, ਉਹ ਤੇ ਮੈਂ ਨਿਆਣੇ ਨੂੰ ਉਂਝ ਹੀ ਸਮਝਾਉਂਦੀ ਰਹਿੰਦੀ ਆ ਵੀ ਪੁੱਤ ਭੈਣਾਂ ਹੁੰਦੀਆਂ ਵਾ, ਭੈਣਾਂ ਕੰਮ ਕਰਦੀਆਂ ਹੁੰਦੀਆਂ, ਤੂੰ ਵੀ ਨਾਲ ਕਰਾਇਆ ਕਰ। ਤੇ ਜੇ ਉਹਨੇ ਕਹਿਤਾ, ਪਾਣੀ ਡੁੱਲਾ ਹੋਣਾ ਕਹਿਤਾ ਹੋਣਾ, ਚੱਲ ਭੈਣ ਭੈਣ ਨੂੰ ਵੀ ਪੋਚਾ ਲਾ ਲਾ, ਮਾਸਾ ਕੰਮ ਕਰਾ ਦੇ, ਤੇ ਫਿਰ ਕਿੱਧਰ ਦੀ ਆਖਰ ਆ ਗਈ?
ਨਹੀਂ,
ਧੀਆਂ ਕੰਮ ਕਰਦੀਆਂ ਹੀ ਚੰਗੀਆਂ ਲੱਗਦੀਆਂ ਵਾ।
ਉਹ ਮੈਨੂੰ ਵੀ ਪਤਾ ਵਾ ਧੀਆਂ ਕੰਮ ਕਰਦੀਆਂ ਹੀ ਚੰਗੀਆਂ ਲੱਗਦੀਆਂ, ਮੈਂ ਵੀ ਇਸੇ ਘਰ 'ਚ ਹੀ ਰਹਿੰਦੀ ਆ, ਪਰ ਮੈਨੂੰ ਪਤਾ ਜਿਹੜੇ ਹਿਸਾਬ ਨਾਲ ਉਹ ਗੱਲਾਂ ਕਰਨ ਡਿਆ ਸੀ, ਜ਼ਰੂਰ ਤੁਹਾਡੀ ਕੋਈ ਇਹੋ ਜਿਹੀ ਗੱਲਬਾਤ ਹੈਗੀ ਸੀ। ਤੁਸੀਂ ਵੀਰ ਝੂਠ ਨਾ ਬੋਲਿਓ, ਵੇਖ ਲਓ ਵੀਰ ਜੀ, ਸੱਚ ਦਾ ਸਾਥ ਦਿਓ, ਤੁਸੀਂ ਦੱਸੋ ਇਹ ਗੱਲਾਂ ਹੋਈਆਂ ਕਿ ਨਹੀਂ ਹੋਈਆਂ?
ਓਹੋ, ਇਹਨੂੰ ਆਂਦਾ ਹੀ ਉਹ ਪੁੱਟਿਆ ਪਹਾੜ ਤੇ ਨਿਕਲਿਆ ਚੂਹਾ। ਉਹ ਅਸੀਂ ਉਦੋਂ ਗੱਲਾਂ ਨਹੀਂ ਕਰਨ ਦੇ ਵਿਹਾਰੀ ਵੀ ਸੰਦੀਪ ਨਾਲ ਸਲਾਹ ਕਰਾਂਗੇ ਵੀ ਕੁੜੀ ਤੂੰ ਸਾਡੇ ਕੋ ਰਹਿਣ ਦੇ, ਫਿਰ ਵੀ ਆਪਣਾ ਖੂਨ ਵਾ, ਸਾਨੂੰ ਤਾਂ ਉਹਦਾ ਦੁੱਖ ਹੋਣਾ ਵਾ। ਉੱਥੇ ਤੇ ਫਿਰ ਵੀ ਬਗਾਨੇ ਦੇ ਬਗਾਨੇ ਹੀ ਆ ਨਾ, ਕੀ ਪਤਾ ਅਗਲਿਆਂ ਨੇ ਕਿੱਦਾਂ ਰੱਖਣੀ ਆ ਕੁੜੀ, ਨੌਕਰਾਂ ਵਾਂਗੂ ਕੰਮ ਕਰਾਉਣਗੇ। ਇਹੋ ਗੱਲਾਂ ਹੀ ਉਦੋਂ ਕਰਨ ਡੇ ਹਾਂ ਤੇ ਸ਼ੈਰੀ ਉੱਥੇ ਲਾਗੇ ਬੈਠਾ ਸੁਣ ਡਿਆ ਸੀ।
ਲੈ ਸੁਣ ਲਾ, ਆਹ ਹੀ ਸੱਚ ਜਿਹੜਾ ਤੈਨੂੰ ਦੱਸਣ ਡਈ ਐ। ਮਾਮਾ ਜੀ, ਆਹੋ ਗੱਲਾਂ ਉਦੋਂ ਹੋਈਆਂ ਵਾ। ਮੈਨੂੰ ਵੀ ਤੁਸੀਂ ਇਹ ਦੱਸੋ ਵੀ ਜੇ ਸਾਡੇ ਦਿਲ 'ਚ ਮੈਲ ਹੁੰਦੀ ਤਾਂ ਆਪਾਂ ਮੁੰਡੇ ਨੂੰ ਕਮਰੇ 'ਚੋਂ ਬਾਹਰ ਕੱਢ ਦਿੰਦੇ। ਉਹ ਅਸੀਂ ਤੇ ਵਿਹਾਰੀ ਗੱਲਾਂ ਕਰਨ ਡਏ ਆ, ਅਸੀਂ ਤੇ ਬਥੇਰਾ ਕੁਛ ਸੋਚਿਆ। ਮੈਨੂੰ ਇਹ ਗੱਲ ਦੱਸ, ਓਏ ਉਹ ਤੇ ਨਿਆਣਾ ਸੀ, ਤੂੰ ਥੋੜੀ ਨਿਆਣੀ ਸੀ। ਜਿਹੜੇ ਹਿਸਾਬ ਨਾਲ ਤੂੰ ਉਹਨੂੰ ਗੱਲਾਂ ਪੁੱਛੀਆਂ, ਉਹਨੇ ਤੈਨੂੰ ਜਵਾਬ ਦੇ ਦਿੱਤੇ। ਓਏ ਉਹ ਤਾਂ ਹੁਣ ਤੇਰਾ ਦਿਮਾਗ ਆ ਨਾ ਕਿ ਤੂੰ ਗਲਤ ਮਤਲਬ ਕੱਢ ਦੇ ਉਹਨਾਂ ਗੱਲਾਂ ਦੇ। ਪਰ ਮੈਂ ਤੈਨੂੰ ਦੱਸਾਂ, ਤੇਰੀ ਇਹ ਬੇਵਕੂਫੀ ਨੇ ਪਤਾ ਕਿੰਨੀ ਬੇਇੱਜ਼ਤੀ ਕਰਾਈ ਸਾਡੀ। ਤੇਰੀ ਸੱਸ ਨੇ ਨਾ ਬੱਤੀ ਬੱਤੀ ਗੱਲਾਂ ਕੀਤੀਆਂ, ਮੈਨੂੰ ਪਤਾ ਕਿੰਨੀ ਬੇਇੱਜ਼ਤੀ ਕੀਤੀ ਆ। ਉਹ ਸਾਡੀ ਤੇ ਛੱਡ, ਉਹਨਾਂ ਭਲੇ ਮਾਨਸਾਂ ਦਾ ਲਿਹਾਜ਼ ਨਹੀਂ ਕੀਤਾ ਉਹਨੇ, ਉਹਨਾਂ ਦਾ ਵੀ ਕੱਖ ਨਹੀਂ ਛੱਡਿਆ ਹੈਗਾ ਨਾ। ਉਹਨਾਂ ਦਾ ਕੀ ਕਸੂਰ ਸੀ? ਉਹ ਤੇਰੀ ਸੱਸ ਤੇ ਅੱਗੇ ਬਹਾਨਾ ਲੱਭਦੀ ਰਹਿੰਦੀ ਆ ਵੀ ਇਹੋ ਭਰਾ ਭਰਜਾਈ ਜਿਹੜੇ ਆ ਨਾ ਲੁੱਟ ਕੇ ਖਾ ਗਏ ਇਹਨੂੰ। ਆਹੋ ਕੁਝ ਕਰਾਉਣ ਗਈ ਸੀ ਉੱਥੇ, ਤੈਨੂੰ ਉਦੋਂ ਵੀ ਰੋਕਿਆ ਸੀ ਵੀ ਨਾ ਇਹੋ ਜਿਹਾ ਕੰਮ ਕਰ।
ਮੇਰੀ ਗੱਲ ਸੁਣ।
ਵਾਕਿਆ ਕੁੜੀਏ ਤੂੰ ਗਲਤ ਵਾ, ਇਹ ਵਿਚਾਰੇ ਸੱਚੇ ਆ। ਅਸੀਂ ਤੇ ਤੇਰਾ ਭਲਾ ਹੀ ਸੋਚਣ ਡਏ ਸੀ, ਪਰ ਤੂੰ ਆਹ ਕੰਮ ਕਰਕੇ ਸਾਰਿਆਂ ਦੀ ਬੇਇੱਜ਼ਤੀ ਕਰਾਤੀ ਆ। ਅਸੀਂ ਖਰੇ ਕਿੱਥੇ ਤਾਈਂ ਪਹੁੰਚਣ ਡਏ ਆ ਤੇਰੇ ਬੱਲੇ।
ਰਾਤ ਦਿਨੇ ਮੈਂ ਕਰਕੇ ਮਿਹਨਤ ਹਰ ਇੱਕ ਚੀਜ਼ ਬਣਾਈ, ਉਸ ਦਾਤੇ ਨੇ ਸਾਡੀ ਝੋਲੀ ਦਾਤ ਪੁੱਤਰ ਦੀ ਪਾਈ। ਘਰ ਵਾਲੀ ਖਰ ਸਭ ਕੁਝ ਹੁੰਦੇ, ਪੈ ਗਈ ਮਾੜੇ ਰਾਵਾਂ, ਪੈ ਗਈ ਮਾੜੇ ਰਾਵਾਂ। ਦੁੱਖਾਂ ਦੇ ਵਿੱਚ ਪੈ ਗਈ ਏ ਜ਼ਿੰਦਗੀ, ਹਰ ਵੇਲੇ ਕੁਰਲਾਵਾਂ, ਹਰ ਵੇਲੇ ਕੁਰਲਾਵਾਂ।
ਹਾਂਜੀ। ਗੁੱਸਾ ਕਾਹਦਾ ਕਰਨਾ ਮੈਂ? ਉਹ ਜਿਹਦਾ ਡਰ ਸੀ ਉਹਦਾ ਹੁਣ ਸਾਨੂੰ ਡਰ ਨਹੀਂ ਕੋਈ। ਹੂੰ। ਇੱਦਾਂ ਹੀ ਹੈ, ਇਹੀ ਤਾਂ ਤੁਸੀਂ ਚਾਹੁੰਦੇ ਸੀ। ਪਰ ਨਹੀਂ, ਜਿਹਦਾ ਡਰ ਸੀ ਉਹਨੂੰ ਪਤਾ ਲੱਗ ਗਿਆ ਹੁਣ ਕਵਲ ਨੂੰ ਸਾਰਾ ਕੁਛ, ਹੁਣ ਨਹੀਂ ਮੈਨੂੰ ਕੋਈ ਟੈਨਸ਼ਨ। ਹੂੰ। ਨਹੀਂ, ਡਰ ਤਾਂ ਲੱਗਾ ਮੈਨੂੰ ਥੋੜ੍ਹਾ ਕੁ, ਪਰ ਮੈਂ ਹਿਸਾਬ ਕਿਤਾਬ ਲਾ ਕੇ ਦੇਖ ਲਿਆ, ਉਹਨੂੰ ਕੁਛ ਕਿਹਾ ਨਹੀਂ ਖਾਸ। ਤਰਲੇ ਜਿਹੇ ਮਾਰੇ ਮੇਰੇ ਅੱਗੇ ਥੋੜ੍ਹੇ ਕੁ, ਮੈਂ ਵੀ ਫਿਰ ਚੁੱਪ ਕਰਕੇ ਕਹਿ ਤਾ ਕਿ ਠੀਕ ਹੈ, ਮੈਂ ਨਹੀਂ ਕਰਦੀ ਗੱਲ। ਪਰ ਹੁਣ ਉਹਨੂੰ ਪਤਾ ਲੱਗ ਗਿਆ, ਹੁਣ ਮੈਂ ਕਰਨੀ ਕਰਨੀ ਗੱਲ। ਜਦੋਂ ਮਰਜ਼ੀ ਫੋਨ ਕਰੋ ਤੁਸੀਂ। ਹੂੰ। ਇਸ ਕਰਕੇ ਕਿ ਮੈਨੂੰ ਹੁਣ ਇਹ ਕਿ ਉਹ ਮੈਨੂੰ ਤਲਾਕ ਵੱਲੋਂ ਕਵੇ, ਮੈਂ ਨਾ ਉਹਨੂੰ ਕਵਾਂ, ਉਹ ਮੈਨੂੰ ਕਵੇ। ਤੇ ਉਹ ਜੇ ਮੈਨੂੰ ਕਵੇਗਾ ਤੇ ਮੈਂ ਐਲੀਮਨੀ ਮੰਗਾਂਗੀ, ਉਹਨੂੰ ਕੁਛ ਦੇ ਕੇ ਛੁਡਾਉਣਾ ਪੈਣਾ ਆਪਣੇ ਆਪ ਨੂੰ। ਹੂੰ। ਤੇ ਫਿਰ ਤੁਹਾਨੂੰ ਪਤਾ ਹੀ ਹੈ, ਇੱਦਾਂ ਹੀ ਹੈ, ਹੁਣ ਇੱਦਾਂ ਥੋੜ੍ਹੀ ਛੱਡਾਂਗੀ। ਹੂੰ। ਜਿੰਨਾ ਮੈਂ ਇਹਦੇ ਅੱਗੇ ਡਰਾਮੇ ਕਰਾਂਗੀ ਨਾ ਇੱਦਾਂ ਦੇ, ਮੈਨੂੰ ਨਹੀਂ ਫਰਕ, ਜਦੋਂ ਮਰਜ਼ੀ ਫੋਨ ਕਰੋ ਤੁਸੀਂ, ਠੀਕ ਹੈ। ਹੂੰ।
ਰੱਬ ਕਰੇ ਅਪਰਾਤਮ ਮੇਰਾ ਵਸਦਾ ਰਹੇ ਕਬੀਲਾ, ਘਰ ਨੂੰ ਦਵੇ ਸੁਮਤਿਆ ਕਰਕੇ ਕੋਈ ਵਸੀਲਾ। ਘਰ ਸਾਡੇ ਤੋਂ ਉਤਰੇ ਮਾੜੀਆਂ ਨਜ਼ਰਾਂ ਦਾ ਪਰਛਾਵਾਂ, ਨਜ਼ਰਾਂ ਦਾ ਪਰਛਾਵਾਂ। ਦੁੱਖਾਂ ਦੇ ਵਿੱਚ ਪੈ ਗਈ ਏ ਜ਼ਿੰਦਗੀ, ਹਰ ਵੇਲੇ ਕੁਰਲਾਵਾਂ, ਹਰ ਵੇਲੇ ਕੁਰਲਾਵਾਂ।
ਬਸ ਬਸ ਬਸ, ਉਹੀ ਗੱਲ ਹੈ। ਬਿਲਕੁਲ। ਹੂੰ। ਅੱਛਾ। ਠੀਕ ਹੈ, ਇੱਦਾਂ ਹੀ ਕਰਾਂਗੀ ਮੈਂ। ਜਿੰਨਾ ਇਹਨੂੰ ਤੰਗ ਕਰਾਂਗੀ ਨਾ, ਫੇਰ ਹੀ ਇਹਨੇ ਕਹਿਣਾ ਕਿ ਤਲਾਕ ਦੇ ਤੇ ਜਾ ਇੱਥੋਂ। ਹੋਰ ਬਸ ਵਧੀਆ, ਤੁਸੀਂ ਸੁਣਾਓ? ਟੈਨਸ਼ਨ ਹੀ ਮੁੱਕ ਗਈ ਹੁਣ ਤੇ ਮੇਰੀ ਬਸ। ਆਹੋ ਘਰ ਆ, ਅੱਜ ਉਹਨੂੰ ਛੁੱਟੀ ਆ, ਘਰ ਹੀ ਆ ਉਹ ਵੀ। ਮਾਤਾ ਵੀ ਘਰ ਆ, ਦੇਖਣ ਦੀ ਸੀ ਮੇਰੇ ਵੱਲ ਜਦੋਂ ਮੈਂ ਲੱਗੀ ਹੋਈ ਸੀ ਚੈਟਿੰਗ ਕਰਨ। ਮੈਂ ਨੀ ਧਿਆਨ ਦਿੱਤਾ, ਇਗਨੋਰ ਜਾਂ ਮਾਰਤਾ ਮੈਂ ਵੀ। ਬੜਾ ਔਖੀ ਹੋ ਕੇ ਦੇਖਣ ਦੀ ਸੀ ਕਿ ਕਿਹਦੇ ਨਾਲ ਲੱਗੀ ਆ। ਨਹੀਂ ਕੱਟਣਾ, ਮੈਂ ਕਿਉਂ ਕੱਟਣਾ ਫੋਨ, ਕਰਾਂਗੀ ਗੱਲ ਮੈਂ। ਹੂੰ। ਕੋਈ ਗੱਲ ਨਹੀਂ, ਹੁਣ ਤੁਹਾਡੇ ਨਾਲ ਹੀ ਰਹਿਣਾ ਤੇ ਤੁਹਾਡੇ ਨਾਲ ਹੀ ਸੋਚਿਆ ਤੇ ਉਹੀ ਕੰਮ ਬਸ ਹੋਣਾ ਹੁਣ ਜੋ ਸੋਚਿਆ। ਚੰਡੀਗੜ੍ਹ ਦੀ ਤੁਸੀਂ ਰੱਖੋ ਤਿਆਰੀ। ਹੂੰ। ਬਸ ਹੁਣ ਦੇਖਦੇ ਹਾਂ ਹੁਣ ਕੀ ਪ੍ਰੋਗਰਾਮ ਬਣਦਾ, ਥੋੜਾ ਕਰਦੀ ਆ ਨਾ ਇੱਦਾਂ ਹੀ। ਤੁਸੀਂ ਫੋਨ ਕਰਿਆ ਕਰੋ ਜਦੋਂ ਮਰਜ਼ੀ, ਠੀਕ ਹੈ। ਹਾਂ। ਹੂੰ। ਅੱਛਾ। Okay okay. ਹੂੰ। ਠੀਕ ਠੀਕ ਹੈ, ਠੀਕ ਹੈ। ਠੀਕ ਹੈ। ਕੋਈ ਨਹੀਂ, ਜਦੋਂ ਕਿਤੇ ਆਉਂਗੇ ਦੱਸਿਓ, ਮਿਲਾਂਗੇ, ਬਹਿ ਕੇ ਮਿਲਾਂਗੇ 10 ਮਿੰਟ, ਕੋਈ ਗੱਲ ਨਹੀਂ। ਕਿਸੇ ਨੇ ਨੀ ਮੈਨੂੰ ਕੁਛ ਕਹਿਣਾ ਹੁਣ। ਹੂੰ, ਬੋਲੋ ਤੁਸੀਂ। ਹੂੰ।
ਅੱਜ ਕੱਲ ਨਾ ਭਲਾਈ ਦਾ ਜ਼ਮਾਨਾ ਹੈ ਨਹੀਂ ਮਾਮਾ ਜੀ, ਜਿਹੜਾ ਚੰਗਾ ਕਰੇ ਨਾ ਉਹਨੂੰ ਛਿੱਤਰ ਹੀ ਪੈਂਦੇ ਹੁੰਦੇ। ਇਹਨੂੰ ਇਹ ਪੁੱਛੋ, ਸ਼ੈਰੀ ਦੀਆਂ ਇਹ ਗੱਲਾਂ ਤੇ ਇਹਨੇ ਫੜ ਲੀਆਂ ਵੀ ਕੁੜੀ ਨੂੰ ਨੌਕਰਾਣੀ ਬਣਾ ਕੇ ਰੱਖਣਾ। ਸ਼ੈਰੀ ਨੇ ਤੁਹਾਨੂੰ ਇਹ ਵੀ ਦੱਸਿਆ ਵਾ ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਵੀ ਕੁੜੀ ਦੇ ਪੈਸੇ ਥੋੜੇ ਥੋੜੇ ਜਮ੍ਹਾਂ ਕਰਾਵਾਂਗੇ, ਜਦੋਂ ਤੱਕ ਵਿਆਹ ਹੋਣਾ ਵਾ 20-25 ਲੱਖ ਰੁਪਈਆ ਹੋ ਜਾਊਗਾ। ਇਹ ਗੱਲ ਦੱਸੀ ਤੈਨੂੰ ਸ਼ੈਰੀ ਨੇ ਕਿ ਜਾਂ ਆਪ ਹੀ ਲੁਕਾ ਛੜੀ ਉਹ ਮਨ 'ਚ?
ਨਹੀਂ ਨਹੀਂ ਭਾਬੀ, ਆ ਮੇਰਾ ਮਨ ਨਹੀਂ ਮੰਨਦਾ ਜਿਹੜੀਆਂ ਗੱਲਾਂ ਤੂੰ ਕਰਦੀ ਆ। ਬਾਕੀ ਹੋ ਸਕਦਾ ਕਿ ਮੈਨੂੰ ਸਮਝਣ ਵਿੱਚ ਗਲਤੀ ਲੱਗ ਗਈ ਹੋਏ ਕਿ ਜੋ ਮੈਂ ਸ਼ੈਰੀ ਨੂੰ ਪੁੱਛਿਆ, ਚਲੋ ਨਿਆਣਾ ਹੀ, ਉਹ ਮੈਨੂੰ ਦੱਸੀ ਗਿਆ ਗੱਲਾਂ। ਇਹ ਗੱਲ ਮੈਂ ਮੰਨ ਸਕਦੀ ਆ ਕਿ ਮੈਂ ਗਲਤ ਸਮਝ ਲਿਆ, ਪਰ ਆ ਜਿਹੜੀਆਂ ਗੱਲਾਂ ਤੂੰ ਕਰਨ ਡਈ ਆ ਨਾ ਕਿ ਤੁਸੀਂ ਮੇਰੇ ਬਾਰੇ ਇਦਾਂ ਸੋਚਦੇ, ਉਦਾਂ ਸੋਚਦੇ, ਤੁਸੀਂ ਮੇਰੇ ਬਾਰੇ ਕਿੱਥੋਂ ਇਦਾਂ ਸੋਚਣ ਲੱਗ ਪਏ ਹੈ?
ਨਹੀਂ, ਤੂੰ ਇਹ ਗੱਲ ਤੇ ਟਿਕਦੀ ਵੀ ਹੈਗੀ ਆ? ਜੇ ਤੇਰੇ ਬਾਰੇ ਕੁਛ ਸੋਚ ਲਈਏ ਤਾਂ ਵੀ ਨਹੀਂ ਤੈਨੂੰ ਗੱਲ ਪਚਦੀ, ਜੇ ਨਾ ਸੋਚੀਏ ਤਾਂ ਵੀ ਨਹੀਂ ਪਚਦੀ। ਮੈਨੂੰ ਇੱਕ ਗੱਲ ਦੱਸ ਵੀ ਤੂੰ ਕਿਹੜੀ ਗੱਲ ਤੇ ਟਿਕਣਾ ਈ ਓ?
ਟਿਕਾਂ ਤੇ ਭਾਬੀ ਮੈਂ ਇੱਥੇ ਤਾਂ ਹੀ ਜੇ ਮੈਨੂੰ ਗਾੜੀ ਕੁਛ ਦੀਦਾ ਹੋਵੇ। ਆ ਇੰਨੇ ਸਾਲਾਂ ਦੇ ਵਿੱਚ ਮੈਨੂੰ ਇਹ ਗੱਲ ਸਮਝ ਵਿੱਚ ਆ ਗਈ ਆ ਕਿ ਮੇਰੀ ਕੁੜੀ ਦਾ ਭਵਿੱਖ ਇਹ ਘਰ ਦੇ ਵਿੱਚ ਬਿਲਕੁਲ ਨਹੀਂ ਹੈਗਾ।
ਹਾਂ, ਤੇ ਉੱਥੇ ਤੂੰ ਭਵਿੱਖ ਬਣਾਉਣ ਗਈ ਹੈ ਨਾ, ਜਿਹੜੀ ਸੱਸ ਕੋ ਬਣਾਈ ਆ ਭਵਿੱਖ।
ਮੈਨੂੰ ਉਹ ਗੱਲ ਦਾ ਨਹੀਂ ਪਤਾ, ਪਰ ਮੈਂ ਤੁਹਾਡੇ ਕੋਲ ਇੱਕ ਫੀਸ ਮੰਗ ਲਾਂ ਨਾ ਤੇ ਤੁਹਾਡੇ ਤੇ ਇੱਥੇ ਪਿੱਟਣੇ ਸਿਆਪੇ ਪੈ ਜਾਂਦੇ ਆ ਵੀ ਹਾਂ ਜਾਂ ਸਾਡੇ ਕੋਲੋਂ ਪੈਸੇ ਕਿਉਂ ਮੰਗਦੀ ਆ ਆਪਣੀ ਕੁੜੀ ਦੀ ਫੀਸ ਤਾਰਨ ਲਈ।
ਓਏ ਹਾਂ ਗੱਲਾਂ ਨਾ ਕਰ ਸੰਦੀਪ, ਫੀਸਾਂ ਪੂਸਾਂ ਦੇ ਬਹਾਨੇ ਨਾ ਲਾ। ਅੱਜ ਤੱਕ ਤੇਰੀ ਕੁੜੀ ਪੜ੍ਹਨ ਡਈ ਆ ਨਾ ਤੇ ਗਾਂਹ ਵੀ ਪੜ੍ਹਨੀ ਸੀ। ਪਰ ਚੱਲ ਠੀਕ ਆ, ਜੇ ਤੈਨੂੰ ਐ ਘਰ ਵਿੱਚ ਕੁੜੀ ਦਾ ਭਵਿੱਖ ਨਹੀਂ ਨਾ ਲੱਭਦਾ ਹੈਗਾ, ਤੂੰ ਇਦਾਂ ਕਰ, ਆਹ ਲਾ ਤੇਰੇ ਅੱਗੇ ਹੱਥ ਜੋੜੇ, ਤੂੰ ਕੁੜੀ ਆਪਣੇ ਨਾਲ ਹੀ ਲੈ ਜਾ ਚੰਗਾ।
ਆਪਣੇ ਆਪ 'ਚ ਕਿੱਡੀ ਚਲਾਕ ਬਣੀ ਫਿਰਦੀ ਆ ਵੀ ਖਰੇ ਸਾਰੇ ਨਿਆਣੇ ਹੀ ਤੁਰੇ ਫਿਰਦੇ ਆ। ਇਦਾਂ ਕਰਦੀ ਆ, ਭੂਆ ਨੂੰ ਲਾ ਕੇ ਫੋਨ ਨਾ ਇਹਦੀ ਨਹੁੰ ਦੀਆਂ ਕਰਤੂਤਾਂ ਦੱਸਦੀ ਆ ਵੀ ਇਹ ਕਰਦੀ ਕੀ ਫਿਰਦੀ ਆ।
ਉਹ ਭੈਣਾ ਲੈ ਗਈ ਕੁੜੀ ਆਪਣੀ।
ਮੈਂ ਰੱਖ ਕੇ ਵੀ ਨਹੀਂ ਜਾਣੀ ਕਿਸੇ ਦੇ ਆਸਰੇ, ਮੈਨੂੰ ਪਤਾ ਵਾ ਮੈਂ ਆਪਣੀ ਕੁੜੀ ਤੋਂ ਬਗੈਰ ਨਹੀਂ ਰਹਿ ਸਕਦੀ।
ਓਏ ਆ ਤੇਰੀ ਭਤੀਜ ਦਾ ਫੋਨ ਆਉਣ ਡਿਆ, ਵੇਖ ਲਾ।
ਇਹ ਹੁਣ ਰੱਖਣੀ ਨਹੀਂ ਹੈਗੀ, ਜਿੰਨਾ ਤੂੰ ਇਲਜ਼ਾਮ ਲਾਤੇ ਆ ਨਾ, ਹੁਣ ਨਹੀਂ ਰੱਖਣੀ ਹੈਗੀ, ਜੋ ਮਰਜ਼ੀ ਕਹੀ ਜਾ ਭਾਵੇਂ ਤੂੰ।
ਦੁਨੀਆ ਇੱਧਰ ਦੀ ਇੱਧਰ ਹੋ ਜੂਗੀ,
ਹੈਲੋ।
ਹੈਲੋ।
ਪਰ ਮੈਂ ਆਪਣੀ ਕੁੜੀ ਆਪਣੇ ਤੋਂ ਦੂਰ ਨਹੀਂ ਜੇ ਕਰਨੀ, ਤੁਹਾਨੂੰ ਮੈਂ ਦੱਸਤਾ।
ਹਾਂ।
ਹੈਲੋ ਭੂਆ, ਸਤਿ ਸ਼੍ਰੀ ਅਕਾਲ।
ਤੁਸੀਂ ਜੋ ਮਰਜ਼ੀ ਹੋਰ ਕਰੋ।
ਨਹੀਂ, ਕੱਟ ਕੱਟ ਕੇ ਆਵਾਜ਼ ਆਉਣ ਡਈ ਆ।
ਹੈਲੋ ਹੈਲੋ, ਆਵਾਜ਼ ਨਹੀਂ ਆਉਣ ਡਈ?
ਤੂੰ ਵਿਆਹ ਕਰਾਉਣ ਨੂੰ ਰਾਜੀ ਹੋ ਜਾ।
ਇੱਥੇ ਰੌਲੀ ਬੜੀ ਪੈਣ ਡਈ ਆ।
ਨਾਲ ਨਾਲ ਉਹਦਾ ਕਿਹੜਾ
ਓਹੋ, ਆ ਸਾਈਡ ਨੂੰ ਹੋ ਮਾੜਾ ਜਿਹਾ।
ਅਸੀਂ ਸੋਨੂ ਪਿੰਡ ਆਏ ਆ।
ਤੂੰ ਨਾਲ ਹੀ ਰੱਖ, ਉਹਦਾ ਭਵਿੱਖ ਬਣਾ
ਆ ਪਤਾ ਨਹੀਂ ਕਾਹਦਾ ਢੁੰਮ ਢੋਣਾ ਇਕੱਠਾ ਕਰਕੇ ਬੈਠੀ, ਕਿੰਨੀ ਖੱਪ ਪਾਈ ਆ। ਮਾੜਾ ਜਿਹਾ ਸਾਈਡ ਨੂੰ ਹੋ ਜਾ, ਗੱਲ ਕਰਨੀ ਆ।
ਸਾਡਾ ਸਾਰਾ ਮੈਨੂੰ ਗੱਲਾਂ 'ਚ ਨਾ ਲਿਆਓ, ਮੈਨੂੰ
ਘਰ ਆ ਕੇ ਤੇ ਫੇਰ ਗੱਲ ਕਰਦੇ ਆ।
ਉਹ ਦਵਿੰਦਰ ਹੀ ਬੋਲਣ ਡਈ ਆ, ਸਾਈਡ ਨੂੰ ਹੋ। ਹਾਏ ਰੱਬਾ, ਹੈ ਮੇਰੀ ਕਿਤੇ ਸੁਣਦੀ, ਆਪਣੀਆਂ ਹੀ ਮਾਰੀ ਜਾਂਦੀ ਆ।
ਕੱਟ ਦੇ ਫੋਨ ਹੁਣ, ਮੇਰੇ ਕੋਲ ਇੱਥੇ ਬਹੁਤੀਆਂ ਗੱਲਾਂ ਨਹੀਂ ਹੁੰਦੀਆਂ।
ਹੋਰ ਸਾਡਾ ਚਾਚੀ ਨਹੀਂ ਮਾਨ ਸੌ ਸੌ ਗੱਲਾਂ ਕਰ।
ਆਵਾਜ਼ ਨਹੀਂ ਆਉਣ ਡਈ? ਉਹ ਹੈਲੋ।
ਗੱਲਾਂ ਕਰੀ ਜਾਵੇ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਮੈਨੂੰ ਆਪਣੀ ਕੁੜੀ ਤੋਂ ਇਲਾਵਾ ਹੋਰ ਕੁਛ ਨਹੀਂ ਜੇ ਦੇਖਦਾ ਮੈਂ।
ਇਦਾਂ ਕਰਦੀ ਆ, ਉੱਥੇ ਜਾ ਕੇ ਗੱਲ ਕਰਦੀ ਆ।
ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਜੇ ਪਤਾ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਮੈਨੂੰ ਐ ਲੱਗਣ ਡਿਆ ਕਿ ਤੁਸੀਂ ਸਾਰੇ ਜਾਣੇ ਰਲ ਮਿਲ ਕੇ ਨਾ ਮੈਨੂੰ ਸ਼ਦੈਣ ਬਣਾਉਣ ਡਏ ਆ। ਮੈਨੂੰ ਗੱਲਾਂ 'ਚ ਨਾ ਲਿਆਇਓ, ਤੇ ਜੇ ਕੋਈ ਮੇਰੇ ਨਾਲ ਕੱਲ ਨੂੰ ਵਾਧਾ ਘਾਟਾ ਹੋਇਆ ਜਾਂ ਮੇਰੀ ਕੁੜੀ ਦੇ ਨਾਲ ਹੋਇਆ, ਮੈਂ ਤੁਹਾਡੇ ਸਿਰ ਚੜ੍ਹ ਕੇ ਆਪ ਵੀ ਮਰ ਜਾਣਾ, ਮੈਂ ਆਪਣੀ ਕੁੜੀ ਵੀ ਮਾਰ ਦੇਣੀ। ਫਿਰ ਮੇਰੇ ਕੋਲ ਇਹੋ ਹੀ ਹਾਲ ਲਾਸਟ ਵਿੱਚ ਹਥਿਆਰ ਜੇ।
ਆ ਵੇਖ ਲਓ ਮਾਮਾ ਜੀ, ਆ ਵੇਖ ਲਓ, ਉਹ ਕਿਹੋ ਜਿਹੀਆਂ ਗੱਲਾਂ ਕਰਨ ਡਈ ਆ। ਓਏ ਆ ਵੇ ਤੇਰੇ ਅੱਗੇ ਹੱਥ ਜੋੜੇ, ਉਹ ਸਾਡੇ ਗੱਲ ਨਾਲ ਕੋਈ ਫਾਹ ਪਾ ਦੀ, ਸਾਡੇ ਕੋਲ ਨਹੀਂ ਤੇ ਰਾਖੀਆਂ ਰੱਖੀਆਂ ਜਾਂਦੀਆਂ, ਸਾਡੇ ਹੱਥ ਖੜੇ ਜਾ ਵੇਖ ਲਓ।
ਆਹ ਨੀ ਕੁੜੀਏ, ਸਾਨੂੰ ਨਾ ਬਰਿਆਈ ਦਵਾ ਕੇ ਰੱਖਦੀ। ਚੰਗਾ ਚੰਗਾ ਕਰਦੇ ਕਰਦੇ ਹੀ ਮਾੜਾ ਕਰਕੇ ਬਹਿ ਜਾਈਏ। ਸਾਡੇ ਕੋਲ ਨੀ ਬੁੱਢੇ ਬਾਰੇ ਜੇਲ੍ਹਾਂ 'ਚ ਹੱਟ ਕਟਾਏ ਜਾਂਦੇ।
ਉਹ ਮੈਂ ਤੇ ਆਨੀ ਆ ਵੀ ਇਹਨੂੰ ਆਪਣੇ ਨਾਲ ਹੀ ਤੁਸੀਂ ਲੈ ਜਾਓ ਤੇ ਉਧਰ ਦੀ ਉਧਰ ਹੀ ਤੋਰ ਦਾਂਗੇ ਤੇ ਸਮਾਨ ਇਹਦਾ ਅਸੀਂ ਆਪ ਲੈਵਾਂਗੇ।
ਬਿਲਕੁਲ ਠੀਕ ਆ ਮਾਮਾ ਜੀ ਜੀਤਾ ਨੇ। ਓਏ ਹੁਣ ਤੇ ਮਰਨ ਦੀਆਂ ਧਮਕੀਆਂ ਦੇਣ ਡਿਆ ਪਈ ਆ, ਉਹ ਸਾਨੂੰ ਬਣਾਊਗੀ ਸਾਰੀ ਉਮਰ ਵਾਸਤੇ ਇਹ।
ਮੈਂ ਤੇ ਇਹ ਸੋਚਣ ਡਿਆ ਵਾਂ ਕਿ ਇੱਕ ਕੁੜੀ ਨੇ ਕਿੰਨਿਆਂ ਜਾਣਿਆਂ ਨੂੰ ਸਾਨੂੰ ਵਕਤ ਨੂੰ ਫੜਿਆ, ਇੱਕੋ ਹੀ ਕੁੜੀ ਨਹੀਂ ਕਿਸੇ ਬੰਨੇ ਲੱਗਣ ਡਈ।
ਸਾਰੀ ਗਲਤੀ ਵੇਖ ਲਓ ਇਹਦੀ ਨਿਕਲੀ ਆ ਨਾ ਹੁਣ, ਵੀ ਜੇ ਹਾਹੋ ਗੱਲ ਹੀ ਤੇ ਤੂੰ ਮੈਨੂੰ ਪੁੱਛ ਲੈਂਦੀ ਵੀ ਸ਼ੈਰੀ ਨੇ ਆਹ ਗੱਲ ਕੀਤੀ ਆ ਤੇ ਕਿੰਨੀ ਕੁ ਸੱਚਾਈ ਆ। ਹੁਣ ਵੀ ਤੇ ਮੰਨੀ ਆ ਨਾ, ਉਹ ਸਾਰੇ ਮੁਲਕ 'ਚ ਸਾਡੀ ਬੇਇੱਜ਼ਤੀ ਕਰਾਉਣ ਨੂੰ ਠੇਕਾ ਲੈ ਲਿਆ ਵਾ।
ਨਾ ਇਹਨੇ ਕਿਸੇ ਨਾਲ ਗੱਲ ਕੀਤੀ ਨਾ ਕੂਤੀ, ਬਸ ਉੱਡ ਗਈ ਐ, ਨੱਠੀ ਗਈ ਐ ਵੀ ਮੈਂ ਸੱਸ ਮੇਰੀ ਬੜੀ ਸਕੀ, ਮੈਂ ਉਹਦੇ ਕੋਲ ਚੱਲ ਜਾ। ਪੈ ਗਏ ਫੁੱਲ ਉਹਦੇ ਕੋਲ। ਉਧਰੋਂ ਸਾਡੀ ਚਾਚੀ ਆ ਤੇ ਉਹ ਨੀ ਸਾਨੂੰ ਜੀਣ ਦਿੰਦੀ, ਇਹਦੇ ਕਰਕੇ ਸਾਨੂੰ ਬੱਤੀ ਬੱਤੀ ਗੱਲਾਂ ਸੁਣਨੀਆਂ ਪੈਂਦੀਆਂ ਉਹਦੇ ਕੋਲ। ਜੇ ਇਹ ਚੱਜ ਦੀ ਹੋਏ ਤਾਂ ਅਸੀਂ ਕਿਸੇ ਕੋਲ ਗੱਲਾਂ ਕੋ ਸੁਣੀਏ।
ਹਾਏ ਹਾਏ, ਰੇਂਜ ਵੀ ਆਉਣ ਡਈ ਆ। ਪਤਾ ਨਹੀਂ ਇਹਨੂੰ ਬੋਲੀ ਜੀ ਨੂੰ ਮੇਰੀ ਆਵਾਜ਼ ਕਿਉਂ ਨਹੀਂ ਸੁਣਦੀ, ਇਹਦੀ ਚੰਗੀ ਭਲੀ ਮੈਨੂੰ ਉੱਥੇ ਆਵਾਜ਼ ਸੁਣ ਡਈ ਆ। ਏਦਾਂ ਕਰਦੀ ਆ, ਫੋਨ ਤੇ ਤੇ ਇਹਨੂੰ ਸਮਝ ਵੀ ਨਹੀਂ ਲੱਗਣੀ, ਉੱਥੇ ਜਾ ਕੇ ਇਹਦੇ ਸਾਹਮਣੇ ਦੀ ਨਹੁੰ ਦੀ ਮੈਂ ਕੁੱਤੇ ਖਾਣੀ ਕਰਕੇ ਆਉਣੀ ਆ ਤੇ ਨਾਲੇ ਇਹਨੂੰ ਲੱਗੂਗਾ ਪਤਾ। ਸੋਨੂੰ ਘਰ ਸੋਨੂੰ ਘਰ ਕਰੀ ਜਾਂਦੀ ਉੱਥੇ ਖਲੋਤੀ। ਨਾਲੇ ਅੱਜ ਤੇ ਜਾਣ ਦਾ ਫਾਇਦਾ ਵੀ ਨਹੀਂ ਆ, ਸਵੇਰੇ ਜਾਊਂਗੀ, ਹੁਣ ਤੇ ਟਾਈਮ ਵੀ ਬੜਾ ਹੋ ਗਿਆ ਵਾ।
ਜਾ ਜੀਤਾ, ਇਹਨਾਂ ਮਾਵਾਂ ਧੀਆਂ ਦੇ ਨਾ ਇੱਕ ਦੋ ਕੱਪੜੇ ਲਿਆ ਦੇ, ਬਾਕੀ ਸਮਾਨ ਬਾਅਦ ਚ ਲਾ ਜਾਂਗੇ ਆਪਾਂ।
ਉਹ ਨਹੀਂ ਨਹੀਂ ਸੋਨੂ, ਆਹ ਗੱਲ ਨਾ ਕਰ। ਕੁੜੀਏ ਤੂੰ ਸਿਆਣੀ ਬਣ, ਦੋ ਦਿਨਾਂ ਦੀ ਸਾਰੀ ਖੇਡ ਵਾ ਤੇ ਇੰਨਾ ਨਾ ਖੱਪ ਖੌੜਾ ਪਾਓ। ਅਸੀਂ ਤੇਰਾ ਕੋਈ ਮਾੜਾ ਨਹੀਂ ਸੋਚਣ ਡਏ, ਜੋ ਵੀ ਕਰਨ ਡਏ ਵਧੀਆ ਕਰਨ ਡਏ ਆ, ਤੇ ਬੁੱਢੀ ਤੇਰੀ ਨਾਲ ਹੀ ਲੈ ਕੇ ਜਾਣਗੇ, ਕੋਈ ਫਿਕਰ ਨਹੀਂ ਕਰਨਾ ਤੂੰ। ਕੁੜੀਏ ਜੇ ਅਸੀਂ ਵਿੱਚ ਖਲੋਤੇ ਆ ਨਾ, ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਜੋ ਤੂੰ ਕਹੇਂਗੀ ਨਾ ਉਹੋ ਹੀ ਹੋਊਗਾ।
ਨਾਲ ਖੰਡ ਦੀ ਤੇ ਕੋਈ ਗੱਲ ਨਹੀਂ, ਅਸੀਂ ਨਾਲ ਲੈ ਜਾਈਏ, ਸਾਡੀ ਧੀ ਆ ਕਿਹੜੀ ਬਗਾਨੀ ਆ। ਪਰ ਨੂੰਹ ਦੇ ਭਰਾ ਨੂੰ ਤੇ ਰਿਸ਼ਤਾ ਹੋਇਆ ਵਾ, ਤੇ ਜੇ ਅਸੀਂ ਉੱਥੇ ਲੈ ਗਏ ਤੇ ਨੂੰਹ ਨੇ ਗੱਲਾਂ ਨਹੀਂ ਕਰਨੀਆਂ ਵੀ ਇਹ ਕਿਉਂ ਗੇਤੀ ਆ ਗਈ ਆ। ਗੱਲ ਸੁਣ ਧੀਏ, ਜੋ ਤੇਰੇ ਮਾਮੇ ਨੇ ਕਿਹਾ ਨਾ ਉਹੋ ਕੋ ਹੋਊਗਾ, ਤੇ ਹੁਣ ਆਰਾਮ ਨਾਲ ਰਿਓ, ਖਿਜੋ ਖਜਾਈ ਨਾ ਕਰਿਓ, ਤੇ ਚਲੋ ਚੱਲੀਏ, ਕਵੇਲਾ ਹੋਣ ਡਿਆ ਵਾ, ਧੁੰਦ ਪੈ ਜਾਣੀ ਫੇਰ।
ਆਹੋ ਫੇਰ ਦੇਖਦਾ ਭੱਜਦਾ ਤੇ ਅੱਗੇ ਨਹੀਂ ਗਾ ਸਾਨੂੰ।
ਸਾਰਾ ਦਿਨ ਤੇ ਨਾ ਐਸੇ ਖੱਪ ਖਾਨੇ 'ਚ ਲੰਘ ਗਿਆ ਵਾ, ਕਿਤੇ ਡੰਗਰਾਂ ਵੱਲ ਵੀ ਨਹੀਂ ਹੋਇਆ ਗਿਆ।
ਉਹ ਚੱਲ ਕੋਈ ਗੱਲ ਨਹੀਂ ਗੀ, ਇਹ ਕੋਈ ਕਰਮਾਂ ਸਤਾ ਹੁੰਦਾ ਵਾ, ਤੇ ਤੁਸੀਂ ਵੀ ਸਿਆਣੇ ਬਣੋ।
ਚਲੋ ਚੰਗਾ ਮਾਮਾ ਜੀ, ਮੈਂ ਡੰਗਰਾਂ ਨਾਲ ਪੱਠੇ ਪੁੱਠੇ ਪਾਵਾਂ ਜਾ ਕੇ। ਹੈਂ ਜੀਤਾ, ਤੂੰ ਤੋਰ ਕੇ ਗੇਟ ਬੰਦ ਕਰ ਆਈ। ਚੰਗਾ ਮਾਮਾ ਜੀ।
ਚੰਗਾ ਪੁੱਤ, ਅਸੀਂ ਵੀ ਨਾ ਵੇਲਾ ਹੋ ਗਿਆ, ਹੁਣ ਚੱਲੀਏ।
ਆ ਨਹੀਂ ਜਾਓ ਤੁਸੀਂ ਲੋਏ ਲੈ ਸਗੋਂ ਹੈਗਾ ਦੇਣਾ ਜੀ।
ਦੇਖੋ ਇਹਨਾਂ ਨੇ ਕੀ ਹਾਲ ਬਣਾਇਆ ਵਾ, ਕਿੱਦਾਂ ਪੇਚੇ ਪਾਏ ਆ ਨੱਥਾਂ ਤੇ। ਇਸੇ ਖੱਪ ਖਾਨੇ 'ਚ ਸਾਰਾ ਦਿਨ ਲੰਘ ਗਿਆ ਵਾ। ਕਿੱਦਾਂ ਗੋਹਾ ਖਿਲਾਰਿਆ ਵਾ। ਸ਼ੁਕਰ ਕਰਾਂਗੇ ਜਾਊਗੀ ਕਿਤੇ।
ਪੈ ਗਏ ਪੱਠੇ?
ਪੱਠੇ ਤੇ ਪੈ ਗਏ ਆ। ਮੇਰੀ ਗੱਲ ਸੁਣ, ਆ ਨਾ ਤੂੰ ਚੰਗੇ ਵੇਲੇ ਗੱਲ ਸਾਂਭ ਲਈ ਆ, ਨਹੀਂ ਤੇ ਸ਼ੈਰੀ ਨੇ ਸਾਡੀ ਪੋਲ ਖੋਲਤੀ ਸੀ। ਤੂੰ ਆਪਣੀਆਂ ਸਕੀਮਾਂ ਆਪਣੇ ਕੋਲ ਹੀ ਰੱਖਿਆ ਕਰ।
ਸਕੀਮਾਂ ਤਾਂ ਮੇਰੀਆਂ ਬੜੀਆਂ ਵਧੀਆ ਹੁੰਦੀਆਂ ਵਾ, ਬਸ ਇਹ ਆ ਵੀ ਉਹ ਪਤਾ ਨਹੀਂ ਲੱਗਾ। ਉਂਝ ਨਾ ਨਿਆਣੇ ਦੇ ਸਾਹਮਣੇ ਗੱਲ ਨਹੀਂ ਕੋਈ ਕਰਨੀ ਚਾਹੀਦੀ। ਕੋਈ ਵੀ ਗੱਲ ਹੋਏ ਨਾ, ਨਿਆਣਾ ਤਾਂ ਆਪਣੇ ਧਿਆਨ ਖੇਡਣ ਡਿਆ ਹੁੰਦਾ, ਪਰ ਕੰਨ ਜਿਹੜੇ ਕਿ ਨਹੀਂ ਵੱਡਿਆਂ ਦੀਆਂ ਗੱਲਾਂ ਵੱਲ ਹੁੰਦੇ ਆ।
ਉਹਨੇ ਸਾਰਾ ਕੁਝ ਦੱਸਤਾ ਉਹਨੂੰ, ਗੱਲ ਇੱਕ ਥੋੜਾ ਦੱਸੀ ਆ, ਉਹਨੇ ਤਾਂ ਕੱਲੇ ਕੱਲੇ ਗੱਲ ਦਾ ਭੇਤ ਖੋਲਤਾ ਵਾ।
ਚੱਲ ਕੋਈ ਗੱਲ ਨਹੀਂ, ਲਾਟਰੀ ਹੀ ਜੇ ਨਿਕਲ ਜਾਂਦੀ ਤੇ ਨਿਕਲ ਜਾਂਦੀ, ਨਹੀਂ ਤੇ ਨਹੀਂ ਸਹੀ। ਸਾਡੇ ਵੱਲੋਂ ਪੈ ਰਹਿ ਜਾਂਦੀ ਤੇ ਤਾਂ ਵੀ ਸਾਡਾ ਫਾਇਦਾ ਸੀ, ਹੁਣ ਉਹ ਨਾਲ ਲੈ ਜਾਏਗੀ ਤੇ ਤਾਂ ਵੀ ਸਾਡਾ ਫਾਇਦਾ ਹੀ ਆ, ਇਹਦੇ 'ਚ ਸਾਡਾ ਨੁਕਸਾਨ ਕੀ ਆ? ਹਾਂ ਚਲੋ ਵੇਲਾ ਸੰਭਲਿਆ ਗਿਆ ਨਾ, ਬਸ ਗੱਲ ਖਤਮ।
ਚੱਲ ਜਾ ਤੂੰ, ਮੈਂ ਗੋਹਾ ਹਟਾਵਾਂ ਇਹਨਾਂ ਦਾ।
ਚੱਲ ਆ ਜਾਇਓ ਫਿਰ ਟਾਈਮ ਨਾਲ, ਛੇਤੀ ਰੋਟੀ ਖਾ ਲਿਓ ਆਣ ਕੇ।
ਭੂਆ, ਇਹ ਭੂਆ, ਪਤਾ ਨਹੀਂ ਘਰ ਕੋਈ ਹੈਗਾ ਵੀ ਆ ਕਿ ਨਹੀਂ।
ਆਜੋ ਆਜੋ, ਘਰੇ ਹੀ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਭੂਆ ਕਿੱਥੇ ਆ?
ਹੋਰ ਸੁਣਾਓ? ਭੂਆ ਦੇ ਘਰੇ ਹੀ ਆ, ਠੀਕ ਠਾਕ ਜੇ? ਹੱਦ ਹੋ ਗਈ ਆ, ਇਹਨੂੰ ਕਾਹਦਾ ਫਰੇਵਾ ਚੜਿਆ ਵਾ, ਚੱਜ ਨਾਲ ਮਿਲੀ ਵੀ ਨੀ ਗੀ। ਭੂਆ ਨੂੰ ਤਾਂ ਇਦਾਂ ਆਵਾਜ਼ਾਂ ਮਾਰੀ ਜਾਂਦੀ ਜਿੱਦਾਂ ਭੂਆ ਕਿਤੇ ਮੇਲੇ 'ਚ ਗਵਾਚੀ ਹੁੰਦੀ ਆ, ਸੰਗ ਪਾੜਨ ਡੈ ਪਈ ਆਉਂਦੀ ਏ। ਰਿੰਗਣ ਤੇ ਐਂ ਡਈ ਆ ਜਿੱਦਾਂ ਸਰੋਂ 'ਚ ਕੱਟਾ ਗਵਾਚ ਗਿਆ ਹੁੰਦਾ ਵਾ।
ਲੈ ਮੇਰੀ ਧੀ ਆਈ। ਕੀ ਹਾਲ ਚਾਲ ਆ ਪੁੱਤ?
ਉਹ ਸਾਡੇ ਤੇ ਹਾਲ ਚਾਲ ਠੀਕ ਆ ਭੂਆ ਜੀ, ਆ ਤੁਹਾਡੇ ਘਰ ਹੀ ਬੜਾ ਕੁ ਹੋਣ ਡਿਆ ਵਾ, ਤੈਨੂੰ ਪਤਾ ਵੀ ਹੈਗਾ ਕੁਝ?
ਕੀ ਹੋ ਗਿਆ ਵਾ? ਬਹਿ ਕੇ ਗੱਲ ਕਰ, ਐਡੇ ਕਾਹਲੇ ਨਹੀਂ ਪਈਦਾ ਹੁੰਦਾ।
ਬਹਿ ਕੇ ਕੀ ਮੈਂ ਗੱਲ ਕਰਨੀ ਆ, ਤੇਰੇ ਨੱਕ ਥੱਲੇ ਇੰਨਾ ਕੁਝ ਹੋਣ ਡਿਆ ਵਾ ਤੇ ਤੈਨੂੰ ਪਤਾ ਹੀ ਨਹੀਂ ਆ।
ਕੁਛ ਨਿਗਾ ਹੋਣ ਡਿਆ, ਹੌਸਲੇ ਨਾਲ ਗੱਲ ਕਰ।
ਕਰ।
ਅਸੀਂ ਤੇ ਕਈ ਕੁਛ ਕਰਨ ਡੇ ਤੇ ਤੂੰ ਆ ਹੋਰ ਹੀ ਆਣ ਕੇ ਡੈ ਪਈ ਆ ਰੌਲਾ ਪਾਉਣ।
ਆਹੋ ਮੈਂ ਸ਼ਦੈਣ ਜੂ ਆ, ਹੋਰ ਕੁਝ ਕਹਿਣ ਡੈ ਪਈ ਆ ਮੈਂ।
ਹੋਇਆ ਕੀ ਆ, ਦੱਸ ਤਾਂ ਸਹੀ ਮੈਨੂੰ।
ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਰਾਜੀ ਪੁੱਤ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ ਸਭ?
ਆ ਠੀਕ ਠਾਕ ਕਾਹਦਾ ਵਾ।
ਓਹੋ, ਉਹ ਸਾਡੀ ਧੀ ਇੰਨੇ ਗੁੱਸੇ 'ਚ ਕਿਉਂ, ਕੀ ਗੱਲ ਹੋ ਗਈ ਆ?
ਉਹ ਗੱਲ ਕੀ ਹੋਣੀ ਆ ਫੁੱਫੜ ਜੀ, ਆ ਆਪਣੀ ਨਹੁੰ ਦੇ ਕਾਰਨਾਮੇ ਸੁਣ ਲਓ। ਜਦੋਂ ਤੇ ਮੈਂ ਰਿਸ਼ਤਾ ਕਰਾਉਂਦੀ ਹਾਂ ਤੇ ਉਦੋਂ ਮੈਨੂੰ ਫੋਨ ਲਾ ਕੇ ਅਗਲੀ ਪਤਾ ਕੀ ਕਹਿੰਦੀ ਸੀ? ਇਹ ਕੁੜੀ ਤੇ ਖਾਊ ਯਾਰ ਆ, ਇਹ ਤੇ ਚੰਗੀ ਮਾਂ ਨਹੀਂ ਆ, ਇਹਦੇ ਤੇ ਲੱਛਣ ਨਹੀਂ ਠੀਕ, ਆਹ ਕੁਛ ਕਹਿੰਦੀ ਸੀ। ਤੇ ਅੱਜ ਜਦੋਂ ਆਪਣੇ ਭਰਾ ਨੂੰ ਰਿਸ਼ਤਾ ਕਰਨਾ ਤੇ ਅੱਜ ਉਹ ਕੁੜੀ ਚੰਗੀ ਹੋ ਗਈ ਆ।
ਹਾਂ ਹਾਏ, ਲੈ ਸੁਣ ਲੋ ਗੱਲ, ਮੈਂ ਇਹਦੇ ਤੇ ਔਖੀ ਹਾਂ ਵੀ ਇਹਨੇ ਫੋਨ ਲਾ ਕੇ ਤੇ ਮਨਾ ਕਰ ਦਿੱਤਾ ਸੀ ਵੀ ਅਸੀਂ ਨਹੀਂ ਰਿਸ਼ਤਾ ਕਰਨਾ।
ਨਹੀਂ, ਮੈਂ ਫਿਰ ਕੀ ਕਰਦੀ ਹੈਂ? ਜਦੋਂ ਤੁਹਾਡੀ ਨਹੁੰ ਨੇ ਮੈਨੂੰ ਫੋਨ ਲਾ ਕੇ ਕਹਿਤਾ ਵੀ ਕੁੜੀ ਚੰਗੀ ਨਹੀਂ ਆ, ਤੇ ਮੈਂ ਫਿਰ ਜਵਾਬ ਹੀ ਦੇਣਾ ਸੀ, ਮੈਂ ਕੀ ਕਰਨਾ ਸੀ?
ਕੁੜੀਏ, ਸਹਿਜੇ ਗੱਲ ਕਰ, ਜੇ ਹੁਣ ਸੁਣ ਲਿਆ ਨਾ ਤੇ ਐਵੇਂ ਲੜਾਈ ਪਊਗੀ।
ਆ ਫੁੱਫੜ ਜੀ, ਪੈਂਦੀ ਆ ਤੇ ਪਵੇ, ਮਾਰੋ ਉਹਨੂੰ ਆਵਾਜ਼ ਤੇ ਕਰੋ ਮੂੰਹ ਤੇ ਗੱਲ। ਮੈਂ ਡਰਦੀ ਥੋੜੀ ਆ? ਜਿਹੜੀਆਂ ਉਹਨੇ ਗੱਲਾਂ ਕੀਤੀਆਂ ਵਾ, ਉਹ ਗੱਲ ਮੈਨੂੰ ਆਂਦੇ ਚੁੱਪ ਕਰ ਜਾ। ਅਜੇ ਤੇ ਜਿਹੜੀਆਂ ਵਿਚਲੀਆਂ ਗੱਲਾਂ ਮੈਂ ਤੁਹਾਨੂੰ ਦੱਸਣਾ ਹੀ ਆ ਨਾ, ਉਹ ਤੇ ਮੈਂ ਤੁਹਾਨੂੰ ਅਜੇ ਦੱਸੀਆਂ ਨਹੀਂ ਆ। ਉਹਨੂੰ ਮਾਰੋ ਆਵਾਜ਼ ਤੇ ਉਹਦੇ ਮੂੰਹ ਤੇ ਗੱਲਾਂ ਹੋਣਗੀਆਂ। ਬਾਕੀ ਰਿਸ਼ਤਾ ਹੋਇਆ ਨਹੀਂ ਹੋਇਆ, ਮੈਨੂੰ ਕੋਈ ਪਰਵਾਹ ਨਹੀਂ ਆ, ਠੀਕ ਆ?
ਵੇਖਾਂ ਸਾੜਾ ਕਿਹਨੂੰ ਕਿੱਡਾ ਈ ਓ, ਸਿਰ ਚੜ ਚੜ ਹੁਣ ਬੋਲਣ ਡਈ ਆ। ਤੇ ਸਾੜਾ ਇਹਨੂੰ ਇਸੇ ਗੱਲ ਦਾ ਵਾ ਵੀ ਜਿਹੜਾ ਰਿਸ਼ਤਾ ਮੈਂ ਖੜਨਾ ਸੀ, ਇਹ ਆਪਣੇ ਭਰਾ ਨੂੰ ਕਿਉਂ ਕਰਾਉਣ ਡਈ ਆ। ਤੇ ਸੜੀ ਜਾ, ਮੈਨੂੰ ਨਹੀਂ ਕੋਈ ਪਰਵਾਹ। ਮੈਂ ਤੇ ਆਪਣੇ ਵੀਰ ਨੂੰ ਰਿਸ਼ਤਾ ਕਰਾਉਣਾ ਸੀ, ਉਹ ਮੈਂ ਕਰਾ ਲਿਆ ਵਾ, ਟੌਰ ਮੇਰੀ ਬਣ ਜਾਣੀ ਆ। ਇਹੋ ਹੀ ਆ ਨਾ ਵੀ ਨਾ ਆਇਆ ਕਰੇਂਗੀ ਤੇ ਨਾ ਆਇਆ ਕਰੀਂ, ਹੋਰ ਕਿਹੜਾ ਤੁਹਾਡਾ ਬਾਂਦਰ ਧੁੱਪੇ ਬੰਨ੍ਹ ਦੇਣ ਲੱਗੀ ਆ।
ਨਹੀਂ ਸੁੱਖ ਤੇ ਹੈ ਵਾ, ਤੂੰ ਤੇ ਏਦਾਂ ਦੀਆਂ ਗੱਲਾਂ ਕਰਕੇ ਸਾਨੂੰ ਡਰਾਈ ਜਾਣ ਡਈ ਆ।
ਉਹ ਮੈਂ ਕਹਿਣ ਤੇ ਡਈ ਆ ਵੀ ਉਹਨੂੰ ਆਵਾਜ਼ ਮਾਰੋ ਤੇ ਹੁਣੇ ਗੱਲਾਂ ਹੋ ਜਾਣੀਆਂ ਸਾਰੀਆਂ।
ਤੇ ਕੋਈ ਗੱਲ ਨਹੀਂ, ਆ ਜਾਂਦੀ ਆ, ਇੱਥੇ ਹੀ ਆ, ਉਹ ਕਿਹੜੀ ਕਿਤੇ ਗਈ ਆ।
ਕਵਲ, ਇੱਧਰ ਆ ਜਰਾ। ਉਹ ਕੁੜੀਏ, ਤੈਨੂੰ ਆਖਿਆ ਇੱਧਰ ਆ।